ਉਹ ਅ, ਜਿਹੜੀ ਮੈਂ ਚੋਪੜਾ ਜੀ ਦੀ ਗੱਲ ਕਰ ਰਹੀ ਹਾਂ, ਉਹ Mannara Chopra ਹੈ, ਜੋ ਕਿ ਪ੍ਰਿਯੰਕਾ ਦੇ ਕਜ਼ਨ ਹੈ, ਰਾਈਟ? ਸੋ ਉਹ ਤੁਹਾਡੇ ਪ੍ਰੀਮੀਅਰ ਤੇ ਆਏ ਹੋਏ ਸੀਗੇ, ਅ, ਉਹਨਾਂ ਨੇ ਫਿਲਮ ਵੇਖੀ, ਉਹਨਾਂ ਨੂੰ ਬਹੁਤ ਪਸੰਦ ਆਈ ਤੇ ਉਹ ਕਹਿ ਰਹੇ ਸੀ ਪੰਮਾ, ਤੁਹਾਨੂੰ ਸਾਰੇ ਪੰਮਾ ਦੇ ਨਾਮ ਨਾਲ ਹੀ ਜਾਣਦੇ ਆ। ਉਹ ਕਹਿਣ ਕਿ ਮੈਨੂੰ ਨਾ ਪੰਮੇ ਦਾ, ਉਹ ਜੋ ਪੰਮਾ ਸੀ, ਉਸਕਾ ਕਰੈਕਟਰ ਬਹੁਤ ਅੱਛਾ ਲੱਗਾ। ਮੈਂ ਕਿਹਾ ਪੰਮਾ, Prince Kanwaljit, ਹਾਂ, ਉਹ ਕਰੈਕਟਰ ਬਹੁਤ ਅੱਛਾ ਲੱਗਾ। ਸੋ ਉਹ ਤੁਹਾਨੂੰ ਅ, ਤੁਹਾਡੇ ਤੱਕ ਪਹੁੰਚੀ ਗੱਲ ਕਿ ਹਾਂ, ਫੈਨ ਹੋਈ ਪਈ ਹੈ ਕੋਈ ਬਾਲੀਵੁੱਡ ਦੀ ਇੱਕ ਐਕਟਰੈਸ ਤੁਹਾਡੀ?
ਨਹੀਂ, ਮੈਨੂੰ ਵੈਸੇ ਪਹਿਲਾਂ ਕੋਈ ਗੱਲ ਕਰੀ ਜਾਂਦਾ ਸੀ, ਮੈਂ ਠੀਕ ਠਾਕ ਹੀ ਲਿਆ ਆ ਫੋਟੋ ਵਾਲੀ, ਮੈਂ ਕੋਈ ਬਹੁਤ ਧਿਆਨ ਨਹੀਂ ਦਿੱਤਾ।
ਫੋਟੋ ਵਾਲੀ।
ਹੁਣ ਤੁਸੀਂ ਦੱਸਿਆ ਨਾ ਵੀ ਐਂ ਕਰਕੇ, ਫਿਰ ਬ- ਦੇਖੋ ਅੰਦਰੋਂ ਚਾਅ ਤਾਂ ਹੁੰਦਾ। Priyanka Chopra ਆਪਾਂ ਨੂੰ ਵੈਸੇ ਹੀ ਘੈਂਟ ਲੱਗਦੀ, ਜਦੋਂ ਫੈਸ਼ਨ ਫਿਲਮ ਆਈ ਵੀ ਉਦੋਂ ਦੇ ਆਪਾਂ ਫੈਨ ਆ।
ਹੂੰ।
ਅਤੇ ਫਿਰ ਉਹਨਾਂ ਨੇ ਇੱਕ ਕੰਪਨੀ ਵੀ ਖੋਲ੍ਹੀ ਸੀ ਉਹਨਾਂ ਨੇ ਪੰਜਾਬੀ ਫਿਲਮਾਂ ਲਈ, ਪਰ ਉਹ ਕੋ ਪਤਾ ਨਹੀਂ ਹੁਣ ਕਿਵੇਂ ਉਹ ਦੁਬਾਰਾ ਉਹਨਾਂ ਨੇ ਬਣਾਈ ਨਹੀਂ।
ਹਾਂਜੀ, ਫਿਲਮ ਆਈ ਵੀ ਸੀ।
ਪਰ ਅਸੀਂ ਬਹੁਤ ਖੁਸ਼ ਹੋਏ ਸੀ ਵੀ ਯਾਰ ਵੀ ਆ ਗਏ, ਹਿੰਦੀ ਵਾਲੇ ਆ ਗਏ, ਵੀ ਹੁਣ ਆਊ ਨਜ਼ਾਰਾ। ਅਤੇ ਕੋਈ ਨਹੀਂ, ਹੁਣ ਹੌਲੀ ਹੌਲੀ ਗੱਲ ਆਪਣੀ ਪਹੁੰਚਦੀ ਪਈ ਹੈ। ਦੁਬਾਰਾ ਫਿਰ ਕੋਈ ਨਾ ਕੋਈ ਉਹ ਬਣਾਊ, ਫਿਰ ਉਹ ਦੱਸੂਗੀ ਵੀ ਪੰਮਾ ਐਂ ਕਰਕੇ ਹੈਗਾ। ਫਿਰ Priyanka Chopra ਨੇ ਕਹਿਣਾ ਚਲੋ ਇੱਕ ਫਿਲਮ ਉਸਕੋ ਲੈ ਕੇ ਕਰ ਲਓ।
ਤੇ ਜਿਹੜੀ ਫੋਟੋ ਤੁਹਾਡੇ ਨਾਲ ਕਰਾਉਣਾ ਚਾਹੁੰਦੇ ਆ?
ਹਾਂ, ਨਹੀਂ ਉਹ ਤਾਂ ਦੇਖੋ ਵੀ ਵੱਡਾ ਨਾਂ ਉਹਨਾਂ ਦਾ, ਜਿਵੇਂ ਹੁਣ ਆਪਾਂ ਗੱਲ ਕਰਦੇ ਸੀ, ਪ- ਪਹਿਲਾਂ ਨਹੀਂ ਮੈਨੂੰ ਪਤਾ ਸੀ, ਅਤੇ ਐਡੀ ਘੈਂਟ ਐਕਟਰ ਦੀ ਉਹ ਭੈਣ ਆ, ਚਾਹੇ ਤਾਇਆਂ ਚਾਚਿਆਂ ਚੋਂ ਹੀ ਆ, ਅਤੇ ਵੀ ਹੈ ਨਾ, ਅਤੇ ਜੇ ਉਹਨੇ ਆਪਣੇ ਬਾਰੇ ਗੱਲ ਕੀਤੀ ਹੈ ਪਹੁੰਚੂਗੀ।
ਭੈਣ ਤਾਂ ਹੈ। ਤੇ ਗੱਲ ਉੱਥੇ ਵੀ ਪਹੁੰਚੂਗੀ।
ਔਰ ਨਹੀਂ ਚੰਗਾ ਲੱਗਦਾ। ਦੇਖੋ, ਚਾਹੇ ਦਰਸ਼ਕ ਜਿਹੜਾ ਸਾਡੀ ਫਿਲਮ ਦੇਖਦਾ, ਚਾਹੇ ਉਹ ਆਮ ਮੁਹੱਲੇ 'ਚ ਰਹਿਣ ਵਾਲਾ, ਚਾਹੇ ਉਹ ਬਹੁਤ ਵੱਡਾ, ਚਾਹੇ ਉਹ ਮੀਡੀਓਕਰ ਆ, ਸਾਡੇ ਲਈ ਉਹ ਘੈਂਟ ਹੀ ਆ, ਚਾਹੇ ਕੋਈ ਬੰਦਾ ਮਰਸਡੀ 'ਚ ਹੈ ਅਤੇ ਚਾਹੇ ਕੋਈ ਰਕਸ਼ਾ ਚਲਾਉਣ ਵਾਲਾ।
ਹੂੰ।
ਔਰ ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਇੱਕ ਦੌਰ ਸੀਗਾ ਸੁਨੀਲ ਦੱਤ ਸਾਹਿਬ, ਵਿਨੋਦ ਖੰਨਾ ਸਾਹਿਬ, ਧਰਮਿੰਦਰ ਸਾਹਿਬ, ਇਹ ਸਾਰੇ, ਕਬੀਰ ਬੇਦੀ ਸਾਹਿਬ, ਡੈਣੀ, ਅਤੇ ਉਦੋਂ ਡਾਕੂਆਂ ਦੀਆਂ ਫਿਲਮਾਂ ਹਨ, ਅਤੇ ਸਾਡੇ ਵਿਨੋਦ ਖੰਨੇ ਅਤੇ ਸੁਨੀਲ ਦੱਤ ਦੇ ਬਹੁਤ ਫੈਨ ਸੀ। ਤਾਂ ਸਾਡੇ ਸ਼ਹਿਰ ਦੇ ਵਿੱਚ ਨਾ, ਅਸੀਂ ਨਿੱਕੇ ਨਿੱਕੇ ਸੀ ਉਦੋਂ, ਫਿਲਮ ਉੱਧਰ ਲੱਗ ਗਈ, ਉੱਧਰ ਲੱਗ ਗਈ, ਵੀ ਰਿਲੀਜ਼ ਹੋਣ ਤੋਂ ਕੋਟਕਪੂਰੇ ਆਉਣ 'ਚ ਟਾਈਮ ਲੱਗ ਜਾਂਦਾ ਸੀ ਵੀ ਥੋੜ੍ਹਾ ਦੋ ਮਹੀਨੇ ਚਾਰ ਮਹੀਨੇ, ਕਿਉਂਕਿ ਫਿਲਮ ਪਹਿਲਾਂ ਉੱਥੇ ਉੱਥੇ ਪ੍ਰਿੰਟ ਉਵੇਂ ਹੁੰਦੇ ਸੀ। ਅਤੇ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਸੀਗਾ ਵੀ ਯਾਰ ਸਿਨੇਮੇ 'ਚ ਕਿਹੜੀ ਫਿਲਮ ਲੱਗੀ ਹੈ, ਲੱਗੀ ਹੈ ਵੀ ਫਿਲਮ ਕਿਹੜੀ ਆ ਗਈ।
ਲੱਗੀ।
ਉਹ ਵੀ ਉਹ ਬਿੰਦਰ ਵਰਗੇ, ਬਿੰਦਰ ਸੀ ਸਾਡੇ ਮੁਹੱਲੇ 'ਚ ਹੀ, ਛਿੰਦੇ ਬਾਈ ਦਾ ਜਿੰਦੀ, ਉਹਨਾਂ ਦੇ ਡੈਡੀ ਹਾਕਰ ਸੀਗੇ ਬੱਸ ਅੱਡੇ ਦੇ ਉੱਤੇ, ਇੰਦਰ ਅੰਕਲ ਕਹਿੰਦੇ ਸੀ ਅਸੀਂ ਉਹਨਾਂ ਨੂੰ, ਇੰਦਰ ਤਾਇਆ ਵੀ ਕਹਿੰਦੇ ਸੀ। ਵੀ ਕੋਈ ਬੱਸ ਜਦੋਂ ਜਾਣਾ ਕਰਨਾ ਤਾਂ ਸਿੱਧਾ ਵੀ ਇੰਦਰ ਨੂੰ ਪੁੱਛ ਲਿਓ ਘਰੇ ਜਾ ਕੇ ਵੀ ਬੱਸ ਦਾ ਕਿਹੜੀ ਕਿੰਨੇ ਵਜੇ ਕਿੰਨੇ ਵਜੇ ਜਾਂਦੀ।
ਟਾਈਮ।
ਉਹਨਾਂ ਦਾ ਬ੍ਰਦਰ ਸੀ ਬਿੰਦਰ, ਅਤੇ ਗੇਜੀ ਚਾਚੇ ਦਾ ਬੇਲੀ ਸੀ ਉਹ, ਇਕੱਠੇ ਤਾਸ਼ ਤੂਸ਼ ਖੇਡਦੇ। ਬਸ ਉਹਦੇ ਤੋਂ ਪਤਾ ਲੱਗਦਾ ਸੀਗਾ, ਕਾਲਾ ਟਿੱਕਾ ਲੱਗਿਆ ਹੁੰਦਾ ਸੀ ਰਕਸ਼ਿਆਂ ਵਾਲਿਆਂ ਦੇ ਸਭ ਦੇ, ਕਾਲਾ ਟਿੱਕਾ ਐਂ ਕਰਕੇ ਵੀ ਲੈ ਵੀ ਡਾਕੂਆਂ ਵਾਲੀ ਫਿਲਮ ਆ ਰਹੀ ਹੈ, ਔਰ ਉਹ ਵਿਨੋਦ ਖੰਨਾ ਸੁਨੀਲ ਦੱਤ ਟਾਈਪ ਹੈ ਕੰਮ।
ਅੱਛਾ।
ਸੋ ਜਿਹੜੀ ਇਹ ਇਹ ਮਜ਼ਾ ਨਾ, ਉਹ ਜਿਹੜਾ ਅਸੀਂ ਦੇਖਦੇ ਆਏ, ਉਹ ਕਰਦੇ ਆਏ, ਉਹ ਝੋਲੀ ਪੈਂਦਾ ਪਿਆ, ਉਹ ਚੰਗਾ ਲੱਗਦਾ, ਪ੍ਰਸ਼ੰਸਾ ਕਰਦੇ ਆ।
ਹੂੰ।
Thank you so much.
Mannara Chopra ji, ਤੇ ਨਾਮ ਵੀ ਲਓ।
ਅੱਛਾ, ਉਹਨਾਂ ਨੂੰ ਕਿਹਾ, ਹਾਂ, thank you, thank you so much Mannara Chopra ji, ਤੁਹਾਨੂੰ ਮੇਰਾ ਕਰੈਕਟਰ ਚੰਗਾ ਲੱਗਿਆ, ਪਰ ਤੁਸੀਂ ਚਾਹੇ ਮੈਸੇਜ ਕਰਕੇ ਦੱਸਿਓ, Priyanka Chopra ਜੀ ਨੂੰ ਜ਼ਰੂਰ ਗੱਲ ਕਰਨੀ ਹੈ।
ਗੱਲ ਉੱਤੇ ਤੱਕ ਜ਼ਰੂਰ ਪਹੁੰਚਾ ਦਿਓ, ਪਰ ਮੈਨੂੰ ਲੱਗਦਾ ਪਹੁੰਚੇ ਤੇ।
ਦੇਖੋ, ਘੈਂਟ ਐਕਟਰ ਹੈ ਨਾ, ਆਪਾਂ ਨੂੰ ਬਹੁਤ ਘੈਂਟ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।